ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਤੇ ਆਗੂ ਸੰਯੁਕਤ ਕਿਸਾਨ ਮੋਰਚਾ। ਅੱਜ ਦਾ ਜਿਹੜਾ ਭਾਰਤ ਬੰਦ ਆ, ਉਹਨੂੰ ਭਰਵਾਂ ਹੰਗਾਰਾ ਜਿਹੜਾ ਉਹ ਇਸ ਵੇਲੇ ਤੱਕ ਅਸੀਂ ਆਏ ਆ, ਬਾਜ਼ਾਰਾਂ 'ਚ ਫਿਰ ਕੇ ਆਏ ਆ, ਉਹ ਦਿਸ ਪਿਆ ਵੀ ਲੋਕਾਂ ਨੇ ਆਪਣੇ ਆਪ ਸਵੈ ਇੱਛੁਕ ਤੌਰ ਤੇ ਭਰਵੇਂ ਰੂਪ 'ਚ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਨੇ।
ਬੰਦ ਦੇ ਰਿਲੇਟਡ ਜੀ ਅਸੀਂ ਅ, ਜਿੰਨੇ ਵੀ ਪੁਆਇੰਟਸ ਨੇ ਉਹਨਾਂ ਨੂੰ ਅਸੀਂ ਵਿਦ ਫੋਰਸ ਕਵਰ ਕੀਤਾ ਹੋਇਆ ਹੈ ਔਰ ਇੱਥੇ ਵੀ ਭੰਡਾਰੀ ਪੁਲ ਵੀ ਅ, ਜਿੰਨੀਆਂ ਜਥੇਬੰਦੀਆਂ ਉਹਨਾਂ ਨਾਲ ਸ- ਅਸੀਂ ਆਲਰੇਡੀ ਪਹਿਲਾਂ ਵੀ ਮੀਟਿੰਗ ਕੀਤੀ, ਅੱਜ ਵੀ ਹੋਈ ਹੈ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਤੇ ਆਗੂ ਸੰਯੁਕਤ ਕਿਸਾਨ ਮੋਰਚਾ। ਅੱਜ ਦਾ ਜਿਹੜਾ ਭਾਰਤ ਬੰਦ ਆ, ਉਹਨੂੰ ਭਰਵਾਂ ਹੰਗਾਰਾ ਜਿਹੜਾ ਉਹ ਇਸ ਵੇਲੇ ਤੱਕ ਅਸੀਂ ਆਏ ਆ, ਬਾਜ਼ਾਰਾਂ 'ਚ ਫਿਰ ਕੇ ਆਏ ਆ, ਉਹ ਦਿਸ ਪਿਆ ਵੀ ਲੋਕਾਂ ਨੇ ਆਪਣੇ ਆਪ ਸਵੈ ਇੱਛੁਕ ਤੌਰ ਤੇ ਭਰਵੇਂ ਰੂਪ 'ਚ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਨੇ। ਔਰ ਇੱਕ ਵੱਡਾ ਸੁਨੇਹਾ ਜਿਹੜਾ ਅੱਜ ਦਾ ਬੰਦ ਆ ਉਹ ਦੇਸ਼ ਦੇ ਅੰਦਰ ਸਰਕਾਰਾਂ ਨੂੰ ਦਊਗਾ ਵੀ ਲੋਕ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਕਾਰਪੋਰੇਟ ਪੱਖੀ ਨੀਤੀਆਂ ਨੇ, ਗਰੀਬੀ, ਮਹਿੰਗਾਈ, ਬੇਰੁਜ਼ਗਾਰੀ ਔਰ ਜੋ ਲੋਕਾਂ ਦਾ ਕਾਰਪੋਰੇਟ ਕਾਰੋਬਾਰਾਂ ਦਾ ਉਜਾੜਾ ਕਰ ਰਿਹਾ, ਉਹ ਤੋਂ ਲੋਕ ਤੰਗ ਨੇ। ਇਸ ਕਰਕੇ ਸਭ ਵਰਗਾਂ ਨੇ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਦੁਕਾਨਦਾਰ, ਟਰਾਂਸਪੋਰਟਰ, ਸਭ ਇਸ ਬੰਦ ਦੇ ਵਿੱਚ ਅੱਜ ਵੱਡੇ ਪੱਧਰ ਤੇ ਸ਼ਾਮਲ ਹੋਇਆ। ਕੋਈ ਬੱਸ ਨਹੀਂ ਚੱਲ ਰਹੀ, ਸਾਰਾ ਅੱਡਾ ਆਟੋ ਵਾਲਿਆਂ ਨੇ ਜਿਹੜਾ ਅੱਡੇ ਦੇ ਵਿੱਚ AMRITSAR ਬੱਸ ਸਟੈਂਡ ਦੇ ਉੱਤੇ ਆਟੋ ਵਾਲਿਆਂ ਨੇ ਜਿਹੜਾ ਉਹ ਧਰਨਾ ਲਾਇਆ ਹੋਇਆ।
ਕਿਹੜੇ ਕਿਹੜੇ ਨੂੰ ਛੂਟ ਦਿੱਤੀ ਗਈ ਤੇ ਕਿਹਨੂੰ ਕਿਹਨੂੰ ਜਿਹੜਾ ਤੁਹਾਡਾ ਸਮਰਥਨ ਦਿੱਤਾ?
ਛੋਟ ਇੱਕ ਤੇ ਮੈਡੀਕਲ ਸੇਵਾਵਾਂ ਸਾਰੀਆਂ ਨੂੰ ਛੋਟ ਦਿੱਤੀ ਗਈ ਆ, ਐਂਬੂਲੈਂਸ ਨੂੰ ਛੋਟ ਆ, ਬੱਚਿਆਂ ਦੇ ਪੇਪਰ ਚੱਲ ਰਿਹਾ ਉਹਨਾਂ ਨੂੰ ਛੋਟ ਆ, ਕੋਈ ਬਰਾਤਾਂ ਜਿਹੜੀਆਂ ਉਹਨਾਂ ਨੂੰ ਛੋਟ ਆ, ਕੋਈ ਕਿਸੇ ਦੀ ਹਰਕ ਮਰਕ ਤੇ ਕੋਈ ਜਾ ਰਿਹਾ ਉਹਨਾਂ ਨੂੰ ਜਿਹੜੀ ਛੋਟ ਆ। ਐਮਰ ਐਮਰਜੈਂਸੀ ਸੇਵਾਵਾਂ ਤੇ ਲੋਕਾਂ ਦਾ ਜਿਹੜਾ ਕੋਈ ਜੈਨੂਅਨ ਦੁੱਖ ਤਕਲੀਫ ਆ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਬਕਾਇਦਾ ਤੌਰ ਤੇ ਰਸਤਾ ਜਿਹੜਾ ਉਹ ਦਿੱਤਾ ਜਾਊਗਾ।
ਜਿਹੜੀ ਰਾਤੀ ਚੰਡੀਗੜ੍ਹ ਮੀਟਿੰਗ ਹੋਈ, ਕੀ ਉੱਥੇ ਸਿੱਟਾ ਨਿਕਲਿਆ, ਕੀ ਅਗਲੇ ਰਣਨੀਤੀ ਕੀ ਹੈ?
ਉਹਦੀ ਰਣਨੀਤੀ ਜਾਂ ਉਹਦੇ ਬਾਰੇ ਤੇ ਉਹ ਹੀ ਦੱਸ ਸਕਦੇ ਆ ਉੱਥੇ ਕੀ ਗੱਲਬਾਤ ਹੋਈ ਆ। ਮੀਟਿੰਗ ਅੱਗੇ ਅਠਾਰਾਂ ਦੇ ਪਾਤੀ ਗਈ ਆ। ਸਰਕਾਰਾਂ ਲਮਕਾਉਣ ਦੀ ਕੋਸ਼ਿਸ਼ ਕਰਦੀਆਂ ਹੁੰਦੀਆਂ, ਉਧਰ ਨੂੰ ਗੱਲ ਜਾ ਰਹੀ ਜਾਂਦੀ ਆ। ਸੋ ਉਹਦਾ ਕੀ ਸਿੱਟਾ ਆ, ਕੀ ਗੱਲ ਆ, ਕਿੱਧਰ ਨੂੰ ਗੱਲ ਜਾ ਰਹੀ ਆ ਉਹਦੇ ਚ, ਕਿਉਂਕਿ ਅਸੀਂ ਉਹਦੇ ਚ ਸ਼ਾਮਲ ਨਹੀਂ ਹੈਗੇ, ਉਹਦੇ ਅੰਦਰੂਨੀ ਗੱਲਾਂ ਨੇ, ਉਹ ਹੀ ਲੋਕ ਜਾਣਦੇ ਜਿਹੜੇ ਗੱਲਬਾਤ ਸ਼ਾਮਲ।
ਕੀ ਆਉਣ ਵਾਲੇ ਸਮੇਂ ਤੁਸੀਂ ਉਹਨਾਂ ਉਹਨਾਂ ਨਾਲ ਸਾਥ ਦੋਗੇ?
ਯੂਨੀਅਨ ਤੁਹਾਡੇ ਨਾਲ ਖੜੇਗੀ ਨਾਲ?
ਦੇਖੋ, ਉਹਨਾਂ ਦਾ ਆਪਣਾ ਪ੍ਰੋਗਰਾਮ ਬੜਾ ਸਪਸ਼ਟ ਆ। ਦੇਖੋ, ਅਸੀਂ ਉਹਨਾਂ ਦੇ ਸਪੋਰਟ ਦੇ ਵਿੱਚ ਕੱਲ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਆ। ਜਿਹੜੀ ਆ ਕਿਸਾਨਾਂ ਤੇ ਉਹਨਾਂ ਨੇ ਲਾਠੀ ਚਾਰਜ ਕੀਤਾ, ਅਥਰੂ ਗੋਲੇ ਚਲਾਏ, ਕਿਸਾਨਾਂ ਨੂੰ ਸੱਟਾਂ ਲੱਗੀਆਂ, ਜੋ ਰਸਤਾ ਰੋਕਿਆ ਗਿਆ, ਇਹ ਸਾਰੀਆਂ ਗੱਲਾਂ ਦੇ ਵਿਰੁੱਧ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਨੇ, ਦੇਸ਼ ਦੇ ਸੰਯੁਕਤ ਕਿਸਾਨ ਮੋਰਚੇ ਨੇ ਉਹਨਾਂ ਦੇ ਨਾਲ ਕੱਲ ਯਕਜਹਿਤੀ ਪ੍ਰਗਟ ਕੀਤੀ ਆ। ਪਰ ਅਫਸੋਸ ਦੀ ਗੱਲ ਹੈ ਵੀ ਉਹਨਾਂ ਨੇ ਪੰਜਾਬ ਬੰਦ
ਬੰਦ ਦੇ ਰਿਲੇਟਡ ਜੀ ਅਸੀਂ ਅਹ, ਜਿੰਨੇ ਵੀ ਪੁਆਇੰਟਸ ਨੇ ਉਹਨਾਂ ਨੂੰ ਅਸੀਂ ਵਿਦ ਫੋਰਸ ਕਵਰ ਕੀਤਾ ਹੋਇਆ ਹੈ ਔਰ ਇੱਥੇ ਵੀ ਭੰਡਾਰੀ ਪੁਲ ਵੀ ਅਹ, ਜਿੰਨੀਆਂ ਜਥੇਬੰਦੀਆਂ ਉਹਨਾਂ ਨਾਲ ਸ- ਅਸੀਂ ਆਲਰੇਡੀ ਪਹਿਲਾਂ ਵੀ ਮੀਟਿੰਗ ਕੀਤੀ, ਅੱਜ ਵੀ ਹੋਈ ਹੈ। ਸੋ ਉਹਨਾਂ ਨੇ ਇਹੀ ਡਿਸਾਈਡ ਹੋਇਆ ਵੀ ਉਹ ਆਪਣਾ ਪੀਸਫੁਲ ਡੈਮੋਨਸਟ੍ਰੇਸ਼ਨ ਕਰਨਗੇ ਤੇ ਸਾਡਾ ਜਿਹੜਾ ਆਪਣਾ ਕੰਮ ਆ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਜਿਹੜੀ ਕਾਨੂੰਨ ਵਿਵਸਥਾ ਉਹਨੂੰ ਬਣਾਏ ਰੱਖਣਾ।
ਸਰ, ਕਿੰਨੇ ਤੋਂ ਕਿੰਨੇ ਦੀ ਕਾਲ ਦਿੱਤੀ ਗਈ ਹੈ?
ਤਾਂ ਚਾਰ ਵਜੇ ਤੱਕ ਦੇ ਹੈ ਜੀ ਇਹਨਾਂ ਦਾ ਮੈਸੇਜ ਤੇ ਜਥੇਬੰਦੀਆਂ ਤਾਂ ਅਲੱਗ-ਅਲੱਗ ਨੇ ਜੀ, ਮਿਕਸ ਨੇ ਕਹੀ।
ਜਥੇਬੰਦੀ ਕਿਹੜੀ ਹੈ?
ਸ਼ਹਿਰ ਦੇ ਮਾਹੌਲ ਕਿਸ ਤਰ੍ਹਾਂ ਦਾ, ਦੁਕਾਨਦਾਰਾਂ ਨੂੰ ਕਿਸ ਤਰ੍ਹਾਂ ਦਾ?
ਬਿਲ ਬਿਲਕੁਲ ਪੀਸਫੁਲ ਹੈ ਜੀ। ਜਥੇ ਜਿਹੜੀਆਂ ਜਿਹੜੀਆਂ ਦੁਕਾਨਾਂ ਵੀ ਆ ਜਾਂ ਜਿਹੜੀਆਂ ਅਲੱਗ-ਅਲੱਗ ਐਸੋਸੀਏਸ਼ਨਸ ਆ, ਉਹਨਾਂ ਦੇ ਨਾਲ ਵੀ ਸਾਡੇ ਹਲਕਾ ਆਫੀਸਰ ਸਾਹਿਬਾਨ ਨੇ, ਪੁਲਿਸ ਆਫੀਸਰਸ ਨੇ ਮੀਟਿੰਗਸ ਕੀਤੀਆਂ ਹੋਈਆਂ।
ਦੁਕਾਨਾਂ
ਸੋ ਕੋਈ ਐਸਾ ਮਤਲਬ ਜਿਹੜੀ ਅਮਨ ਕਾਨੂੰਨ ਆ, ਉਹ ਬਿਲਕੁਲ ਪੀਸਫੁਲ ਹੈ।
ਤੁਹਾਡੇ ਵੱਲੋਂ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੀ?
ਕਿਸੇ ਤਰ੍ਹਾਂ ਦੀਆਂ ਡਿਵਰਜਨ ਲਗਾਈਆਂ ਗਈਆਂ, ਡਿਵਰਸ਼ਨ ਲਗਾਈਆਂ ਗਈਆਂ ਕਿਸੇ ਤਰ੍ਹਾਂ ਦੀਆਂ?
ਸੌਰੀ? ਹਾਂਜੀ, ਜੇ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ ਤਾਂ ਡਿਵਰਸ਼ਨ ਵੀ ਆ ਔਰ ਜਿਹੜੀ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਵੀ ਅਸੀਂ ਪ੍ਰੋਪਰ ਇੰਤਜ਼ਾਮ ਕੀਤੇ।
ਆਮ ਲੋਕਾਂ ਨੂੰ ਕੀ ਅਪੀਲ ਇਸ ਮੌਕੇ ਕਰਦੇ?
ਆਮ ਲੋਕਾਂ ਨੂੰ ਇਹੀ ਹੈ ਜੀ ਵੀ ਸ਼ਹਿਰ ਜਿਹੜਾ ਉਹ ਬਿਲਕੁਲ ਪੀਸਫੁਲ ਆ ਔਰ ਜਿਹੜੀ ਅਮਨ ਸ਼ਾਂਤੀ ਆ ਉਹਨੂੰ ਬਣਾਏ ਰੱਖਿਆ ਜਾਵੇ। ਜੇ ਕੋਈ ਸ਼ਰਾਰਤੀ ਅਨਸਰ ਕਿਤੇ ਵੀ ਉਹਨਾਂ ਨੂੰ ਲੱਗਦਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੜਬੜ ਪੈਦਾ ਕਰਨ ਦੀ ਕੋਸ਼ਿਸ਼ ਕਰਦਾ, ਤੇ ਇਮੀਡੀਏਟਲੀ ਸਾਡੇ ਕੰਟਰੋਲ ਰੂਮ ਤੇ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ।
ਸਰ, ਇਹ ਭੰਡਾਰੀ ਪੁਲ ਸ਼ਹਿਰ ਦਾ ਗੜ੍ਹ ਹੈ, ਜਦੋਂ ਇੱਥੇ ਕੋਈ ਵੀ ਧਰਨਾ ਲੱਗਦਾ, ਪੂਰੇ AMRITSAR ਦੇ ਵਿੱਚ ਜਿਹੜੀ ਉਹ ਟ੍ਰੈਫਿਕ ਹੋ ਜਾਂਦੀ ਹੈ, ਉਸ ਨੂੰ ਲੈ ਕੇ ਹੋਰ ਕੀ ਕੀ ਪ੍ਰਬੰਧ?
ਨਹੀਂ, ਅਸੀਂ ਭੰਡਾਰੀ ਪੁਲ ਨੂੰ ਜੀ ਪ੍ਰੋਪਰ ਤੁਹਾਡੇ ਸਾਹਮਣੇ ਮੈਨੇਜ ਕੀਤਾ ਹੋਇਆ। ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਜਿੰਨੇ ਪੁਆਇੰਟਸ ਆ, ਉੱਥੇ ਅਸੀਂ ਆਪਣੀ ਪੁਲਿਸ ਫੋਰਸ ਲਾਈ ਹੋਈ।
Sir, anti riot fire brigade ਇੱਕ ਸੌ ਅੱਠ ਕੀ ਪ੍ਰਬੰਧ?
ਇਹ ਤਾਂ ਟੋਟਲ ਜੀ ਅਹ, ਸਾਡੀ ਫਿਕਸ ਐਕਸਰਸਾਈਜ਼ ਆ। ਫਾਇਰ ਬ੍ਰਿਗੇਡ ਇੱਕ ਸੌ ਅੱਠ ਜਾਂ ਸਾਡੀ ਜਿਹੜੀਆਂ ਐਂਟੀ ਡੈਮੋਨਸਟ੍ਰੇਸ਼ਨ ਟੀਮਸ ਨੇ, ਸਾਡੀਆਂ ਕਿਊ ਆਰ ਟੀ ਨੇ, ਉਹ ਆਲਰੇਡੀ ਤੁਸੀਂ ਦੇਖ ਹੀ ਰਹੇ ਹੋ ਡਿਪਲੋਏ ਨੇ।
ਠੀਕ ਹੈ। ਠੀਕ ਹੈ।